ਦੇਖੋ ਜੀ ਅੱਜ ਜੋ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਤਿੰਨ ਚਾਰ ਦਿਨਾਂ ਤੋਂ ਰੋ ਰੋ ਮਾਨਯੂਕ ਪੰਜਾਬ ਅਸੇ ਹਲਣਾ ਆਈ ਤੇ ਜਿੰਨੇ ਵਕੀਲ ਸਹਿਬਾਨ ਨੇ ਉਹਨਾਂ ਦੀ ਸਟ੍ਰਾਈਕ ਚੱਲ ਰਹੀ ਸੀ ਤੇ ਅੱਜ ਜਿਹੜੀ ਸਟ੍ਰਾਈਕ ਦਾ ਮੁਕੰਮਲ ਤੌਰ ਤੇ ਉਸਮਾਪਤ ਹੋਈ ਹੈ ਜੀ ਤੇ ਜੋ ਸਰਕਾਰ ਦੇ ਪੱਖ ਤੋਂ ਵੀ ਦੇਖੋ ਜੋ 15 ਤਰੀਕ ਨੂੰ ਸਟ੍ਰਾਈਕ ਡਿਕਲੇਅਰ ਹੋਈ ਸੀ 15 ਤੋਂ ਜੋ ਐਮਪੀ ਭਾਈ ਅਮਰਤਪਾਲ ਸਿੰਘ ਉਹਨਾਂ ਦਾ ਕੇਸ ਉਸ 16 ਤੇ ਰੱਖ ਦਿੱਤਾ ਗਿਆ ਅੱਜ ਤੇ 16 ਦਸੰਬਰ ਨੂੰ ਜੋ ਐਮਪੀ ਭਾਈ ਅਮਰਿਤਪਾਲ ਸਿੰਘ ਖੁਦ ਪੇਸ਼ ਹੋਏ ਜੋ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਫਿਰ ਉਸ ਦਿਨ ਆਰਡਰ ਵੀ ਹੋਇਆ 16 ਤਰੀਕ ਨੂੰ ਵੀ ਜੋ ਪਟੀਸ਼ਨਰ ਨੇ ਭਾਈ ਅਮਰਿਤਪਾਲ ਸਿੰਘ ਨੂੰ ਖੁਦ ਪੇਸ਼ ਹੋਏ ਨੇ ਤਾਂ ਉਹਨਾਂ ਨੂੰ ਟਾਈਮ ਦਿੱਤਾ ਗਿਆ ਵੀ ਉਹ 17 ਨੂੰ ਦੁਬਾਰਾ ਪੇਸ਼ ਹੋ ਸਕਣ ਤੇ ਆਪਦੇ ਜਿਹੜੇ ਆਰਗੂਮੈਂਟਸ ਨੇ ਉਹ ਕੰਪਲੀਟ ਕਰ ਸਕਣ ਤਾਂ ਉਸ ਤੋਂ ਬਾਅਦ 17 ਨੂੰ ਲੇਖੋ ਮੈਂ ਜੇਲ੍ਹ ਪ੍ਰਸ਼ਾਸਨ ਨੂੰ ਕਾਫੀ ਈਮੇਲਾਂ ਵੀ ਪਾਈਆਂ ਕਾਲਸ ਵੀ ਕੀਤੀਆਂ ਤਾਂ ਕਿਸੇ ਨੇ ਸਾਡਾ ਕੋਈ ਜਵਾਬ ਨਹੀਂ ਦਿੱਤਾ ਜੀ ਜੋ ਪੰਜਾਬ ਸਰਕਾਰ ਦੇ ਅਫਸਰ ਸਹਿਬਾਨ ਨੇ ਜੋ ਡੀਸੀ ਅੰਮ੍ਰਿਤਸਰ ਨੇ ਜਿਨ੍ਹਾਂ ਨੇ ਐਨਐਸਏ ਲਾਈ ਹੈ ਜੋ ਹੋਮ ਸੈਕਟਰੀ ਨੇ ਜਿਹੜੇ ਐਡੀਸ਼ਨਲ ਚੀਫ ਸੈਕਰੀ ਨੇ ਹੋਮ ਡਿਪਾਰਟਮੈਂਟ ਦੇ ਜਿਨ੍ਹਾਂ ਨੇ ਇਹ ਪ੍ਰੂਵਲ ਡਿਸਮਿਸ ਕੀਤੀ ਸੀ ਐਮਪੀ ਭਾਈ ਅਮਰਪਾਲ ਸਿੰਘ ਉਰਾਦੀ ਉਹਨਾਂ ਨੂੰ ਵੀ ਜੋ ਵਟਸਐਪ ਦੇ ਮਾਧਿਅਮ ਰਾਹੀਂ ਮੈਸੇਜ ਵੀ ਛੱਡੇ ਕਾਲਾਂ ਵੀ ਕੀਤੀਆਂ ਵੀ ਚਲੋ ਜੇ ਤੁਹਾਡੇ ਵਕੀਲ ਸਹਿਬਾਨ ਨਹੀਂ ਪੇਸ਼ ਹੋ ਸਕਦੇ ਹੜਤਾਲ ਕਰਕੇ ਤਾਂ ਤੁਸੀਂ ਪੇਸ਼ ਹੋ ਕੇ ਜਵਾਬ ਦੇ ਦਿਓ ਕਿਉਂਕਿ ਐਫੀਡੇਵਿਟ ਵੀ ਤੁਸੀਂ ਪੇਸ਼ ਕੀਤਾ ਹੈ ਜੀ ਜੇ ਐਮਪੀ ਸਾਹਿਬ ਖੁਦ ਪੇਸ਼ ਹੋ ਸਕਦੇ ਨੇ ਤਾਂ ਹੋਮ ਸੈਕਟਰੀ ਤੇ ਜੋ ਡੀਸੀ ਨੇ ਉਹ ਕਿਉਂ ਨਹੀਂ ਪੇਸ਼ ਹੋ ਸਕਦੇ ਪਰ ਚਲੋ ਡੀਸੀ ਸਾਹਿਬ ਨਾਲ ਫੋਨ ਤੇ ਗੱਲ ਵੀ ਹੋਈ ਪਰ ਡੀਸੀ ਸਾਹਿਬ ਨੇ ਵੀ ਅਭੀ ਕੰਨੀ ਕਤਰਾਤੀ ਕਿ ਉਹ ਤਾਂ ਵੀ ਪੇਸ਼ ਨਹੀਂ ਹੋਏ ਤੇ ਫਿਰ 17 ਤਰੀਕ ਤੋਂ ਤੇ ਨਾ ਹੀ ਜੇਲ੍ਹ ਅਧਿਕਾਰੀਆਂ ਨੇ ਜੋ ਐਮਪੀ ਭਾਈ ਅਮਰਿਤਪਾਲ ਸਿੰਘ ਨੂੰ ਪੇਸ਼ ਹੋਣ ਦਿੱਤਾ ਹਾਲਾਂਕਿ ਜੋ ਮਾਨਯੋਗ ਹਾਈ ਕੋਰਟ ਦੇ ਆਰਡਰ ਸਨ ਉਹ ਕੱਲ ਨੂੰ ਪੇਸ਼ ਹੋ ਸਕਦੇ ਆ ਤਾਂ ਆਰਡਰਾਂ ਦੀ ਵੀ ਤਹੀਨ ਕੀਤੀ ਗਈ ਜੇਲ੍ਹ ਪ੍ਰਸ਼ਾਸਨ ਵੱਲੋਂ ਫਿਰ ਉਸ ਤੋਂ ਬਾਅਦ ਜੋ ਅੱਜ 18 ਤਰੀਕ ਸੀ ਅੱਜ ਵੀ ਚਲੋ ਅਸੀਂ ਪੇਸ਼ ਹੋਏ ਸਰਕਾਰ ਦੇ ਪੱਖ ਤੋਂ ਕੋਈ ਨਹੀਂ ਪੇਸ਼ ਹੋਇਆ ਤੇ ਉਸ ਤੋਂ ਬਾਅਦ ਫਿਰ ਚਲੋ ਬਹਿਸ ਚੱਲੀ ਕਿਉਂਕਿ ਹੁਣ ਜੱਜ ਸਾਹਿਬ ਨੇ ਵੀ ਇਹ ਗੱਲ ਆਖੀ ਵੀ ਹੁਣੇ ਜਿਹੜਾ ਇੱਕ ਹਾਲ ਦੇ ਨਾਲ ਇਨਫਰਕਚਰਸ ਹੋ ਚੁੱਕੀ ਆ ਅੱਜ 18 ਤਰੀਕ ਹੈ 19 ਦਸੰਬਰ ਨੂੰ ਅਖੀਰਲਾ ਦੇਣਾ ਜੀ ਤੇ ਜੀ ਉੱਥੇ ਚਲੋ ਆਪਾਂ ਜਾਵਾਂਗੇ ਵੀ ਇਹਨਾਂ ਨੂੰ ਲੈ ਕੇ ਆਉਣਾ ਸਾਰਾ ਰੱਖਣਾ ਤੇ ਉਹ ਕੋਈ ਮਤਲਬ ਕਿ ਇਨੇ ਘੱਟ ਸਮੇਂ ਚ ਪੋਸੀਬਲ ਨਹੀਂ ਲੱਗ ਰਿਹਾ ਤਾਂ ਫਿਰ ਜੱਜ ਸਾਹਿਬ ਨੇ ਸਾਨੂੰ ਇਹ ਵੀ ਜੋ ਲਿਬਰਟੀ ਦਿੱਤੀ ਹੈ ਵੀ ਜਦੋਂ ਵੀ ਕੋਈ ਨਵਾਂ ਸੈਸ਼ਨ ਆਉਂਦਾ ਹੈ ਤੇ ਤੁਸੀਂ ਦੂਜੀ ਵਾਰ ਜੋ ਅਥਾਰਟੀਜ਼ ਨੇ ਸੰਬੰਧਤ ਉਹਨਾਂ ਨੂੰ ਅਪਰੋਚ ਕਰ ਲਿਓ ਤੇ ਫਿਰ ਉਸ ਤੋਂ ਬਾਅਦ ਉਸ ਸੈਸ਼ਨ ਲਈ ਵੀ ਦੁਆਰਾ ਇਸੇ ਤਰੀਕੇ ਨਾਲ ਜਿਹੜੀ ਕਾਰਵਾਈ ਹੈ ਉਹ ਕਰਾਂਗੇ ਇੱਕ ਲੀਗਲੀ ਤੌਰ ਤੇ ਦੱਸੋ ਨਵੇਂ ਸੈਸ਼ਨ ਦਾ ਜਦੋਂ ਤਰੀਕਾ ਅਨਾਊਂਸਮੈਂਟ ਹੋਣ ਗਿਆ ਉਸ ਤੋਂ ਬਾਅਦ ਹੀ ਕਾਰਵਾਈ ਸ਼ੁਰੂ ਹੋ ਸਕਦੀ ਹੈ ਜਾਂ ਤੁਹਾਡੇ ਕੋਲ ਆਪਸ਼ਨ ਹੈ ਕਿ ਐਡਵਾਂਸ ਦੇ ਵਿੱਚ ਇਸ ਚੀਜ਼ ਨੂੰ ਘਟ ਘਟ ਅਪਲਾਈ ਕਰੀਏ ਸੈਸ਼ਨ ਅਨਾਊਂਸ ਹੋਊਗਾ ਜੀ ਉਦੋਂ ਹੀ ਅਸੀਂ ਕਰਾਂਗੇ ਜੀ ਜਦੋਂ ਇਹ ਜਿਹੜਾ ਸੈਸ਼ਨ ਹੈ ਫਰਵਰੀ ਚ ਹੁੰਦਾ ਹੁੰਦਾ ਹੈ ਬਜਟ ਸੈਸ਼ਨ ਤਾਂ ਜਦੋਂ ਸੈਸ਼ਨ ਅਨਾਉਂਸ ਹੋਊਗਾ ਫਿਰ ਨਾਲ ਦੀ ਨਾਲ ਅਸੀਂ ਜੋ ਪੰਜਾਬ ਸਰਕਾਰ ਸਬੰਧਤ ਅਥਾਰਟੀ ਹੈ ਅਡਿਸ਼ਨਲ ਚ ਚੀਫ ਸਕੱਟਰੀ ਸਾਹਿਬ ਨੇ ਹੋਮ ਡਿਪਾਰਟਮੈਂਟ ਦੇ ਉਹਨਾਂ ਨੂੰ ਅਪਰੋਚ ਕਰਾਂਗੇ ਜੇ ਰੱਦ ਕਰਦੇ ਆ ਤਾਂ ਅਸੀਂ ਹਾਈ ਕੋਰਟ ਆਵਾਂਗੇ ਜੇ ਹਾਈ ਕੋਰਟ ਤੋਂ ਵੀ ਸਾਨੂੰ ਨਹੀਂ ਨਿਆਮ ਮਿਲਦਾ ਤਾਂ ਅਸੀਂ ਜੋ ਸੁਪਰੀਮ ਕੋਰਟ ਤੱਕ ਹੈ ਜਾਵਾਂਗੇ ਕੋਈ ਮਿਲਾ ਕੇ ਵਿੰਟਰ ਸੈਸ਼ਨ ਚ ਤਾਂ ਸ਼ਾਮਿਲ ਨਹੀਂ ਹੋ ਸਕਦੇ ਹੁਣ ਅਗਲੇ ਸੈਸ਼ਨ ਤੇ ਉਮੀਦ ਹੈ ਆਹ ਦੇਖੋ ਹੁਣ ਅਗਲਾ ਸੈਸ਼ਨ ਵੀ 2 ਮਹੀਨੇ ਰਹਿ ਗਏ ਨੇ ਜੀ ਤਾਂ ਉਸ ਦੇ ਲਈ ਦੇ ਨਾਲ ਨਾਲ ਜੋ ਐਨਐਸਸੀ ਨੂੰ ਖਾਰਜ ਕਰਨ ਵਾਲਾ ਕੇਸ ਵੀ ਚੱਲ ਰਿਹਾ ਹੈ ਜੀ ਜੋ ਐਮਪੀ ਭਾਈ ਅਮਰਿਤਪਾਲ ਸਿੰਘ ਦਾ ਜੋ ਅਗਲੀ ਜਨਵਰੀ ਦੇ ਮਹੀਨੇ ਦੀ ਤਰੀਕ ਹੈ ਉਹਨਾਂ ਦੀ ਤਾਂ ਉਸ ਵਿੱਚ ਵੀ ਦੇਖਦੇ ਹਾਂ ਕੀ ਹੁੰਦਾ ਹੈ ਜੀ ਨਹੀਂ ਤਾਂ ਸੈਸ਼ਨ ਲਈ ਅੱਗੇ ਫਿਰ ਤੋਂ ਜਿਹੜੀ ਹੈ ਪੈਰਵੀ ਆ ਉਹ ਕਰਾਂਗੇ